ਪਠਾਨਕੋਟ ਜ਼ਿਲ੍ਹੇ ਦਾ ਪਿੰਡ ਗੱਜੂ, ਜੋ ਕਿ ਰੇਤ ਦੀ ਮਾਈਨਿੰਗ ਦੇ ਲਈ ਮਸ਼ਹੂਰ ਹੈ, ਬੀਤੀ ਰਾਤ ਉੱਥੇ ਇੱਕ ਘਟਨਾ ਵਾਪਰਨ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸਦੇ ਕਿ ਬੀਤੀ ਰਾਤ ਪੋਕਲੇਨ ਮਸ਼ੀਨ ਦੇ ਆਪਰੇਟਰ ਵੱਲੋਂ ਰੇਤ ਦੀ ਮਾਈਨਿੰਗ ਕੀਤੀ ਜਾ ਰਹੀ ਸੀ ਅਤੇ ਇਸ ਦੌਰਾਨ ਇੱਕ ਹਾਦਸਾ ਵਾਪਰ ਗਿਆ, ਜਿਸ ਕਰਕੇ ਪੋਕਲੇਨ ਮਸ਼ੀਨ ਇੱਕ ਖੱਡ ਦੇ ਵਿੱਚ ਡਿੱਗ ਗਈ ਅਤੇ ਡਰਾਈਵਰ ਵੀ ਲਾਪਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਰੋਜ਼ ਰਾਤ ਮਸ਼ੀਨ ਆਪਰੇਟ ਕਰਨ ਦਾ ਕੰਮ ਕਰਦਾ ਸੀ। ਉਹਨਾਂ ਦੱਸਿਆ ਕਿ ਬੀਤੀ ਰਾਤ ਵੀ ਉਹ ਹਰ ਰੋਜ਼ ਦੀ ਤਰ੍ਹਾਂ ਮਸ਼ੀਨ ਚਲਾਉਣ ਦੇ ਲਈ ਗਿਆ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਹਾਦਸੇ ਦੀ ਵਜ੍ਹਾ ਨਾਲ ਮਸ਼ੀਨ ਖੱਡ ਦੇ ਵਿੱਚ ਡਿੱਗ ਗਈ, ਜਿਸ ਵਜ੍ਹਾ ਨਾਲ ਉਹਨਾਂ ਦਾ ਬੇਟਾ ਮਸ਼ੀਨ ਹੇਠਾਂ ਆਇਆ। ਉਹਨਾਂ ਕਿਹਾ ਕਿ ਜਿਸ ਫਰਮ 'ਚ ਉਹਨਾਂ ਦਾ ਬੇਟਾ ਕੰਮ ਕਰਦਾ ਸੀ, ਉਹਨਾਂ ਦਾ ਮਾਲਕ ਵੀ ਮੌਕੇ ਤੇ ਨਹੀਂ ਪਹੁੰਚਿਆ ਅਤੇ ਨਾ ਹੀ ਉਹਨਾਂ ਦਾ ਬੇਟਾ ਮਿਲਿਆ। ਉਹਨਾਂ ਕਿਹਾ ਕਿ ਜੇਕਰ ਜਲਦ ਸਾਨੂੰ ਆਪਣੇ ਬੇਟੇ ਬਾਰੇ ਕੁਝ ਪਤਾ ਨਹੀਂ ਚੱਲਿਆ ਤਾਂ ਉਹਨਾਂ ਵੱਲੋਂ ਫਰਮ ਦੇ ਮਾਲਕ ਦੇ ਘਰ ਦਾ ਘਿਰਾਵ ਕੀਤਾ ਜਾਵੇਗਾ। Star News Punjabi TV ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਜਾਂ ਕਿੱਦਾਂ ਹੁਣ ਉਹ ਲੱਭਣ ਦੇ ਨਾ ਥੱਲੇ ਲੱਭਣ ਦੇ, ਸਾਨੂੰ ਸਬੂਤ ਦਾ ਵੀ ਸਾਡੇ ਬੱਚੇ ਦਾ ਵੀ, ਬੱਚਾ ਸਾਡਾ ਕਿੱਥੇ ਆ? ਨਾ ਜਿਹੜਾ ਨਾਲ ਬੰਦਾ ਵਾ ਉਹ ਸਬੂਤ ਉਹਨੂੰ ਸਾਰਾ ਪਤਾ, ਉਹਨੂੰ ਕੋਈ ਮਤਲਬ ਉਹਨੂੰ ਸਾਹਮਣੇ ਕਰਦੇ ਨਹੀਂ ਸਾਡੇ। ਜੇ ਅਸੀਂ ਉਹਨੂੰ ਕੁੱਟਣ ਲੱਗੀਆਂ ਵੀ ਕੁੱਟ ਕੇ ਮਨਾਉਂਦੇ ਆ, ਤਾਂ ਵੀ ਨਹੀਂ ਸਾਡੇ ਲਾਗੇ ਉਹਨਾਂ ਨੂੰ ਹਾਜ਼ਰ ਕਰਨ ਦੇ। ਅਸੀਂ ਕੀ ਦੱਸੀਏ ਹੁਣ? ਇੱਥੇ ਸਾਡਾ ਕੋਈ ਸਬੂਤ, ਸਾਨੂੰ ਕੋਈ ਬੱਚੇ ਦਾ ਸਬੂਤ ਨਹੀਂ ਲੱਭਣ ਦਿਆ। ਜੁੱਤੀ ਉਹਦੀ ਕਿਤੇ ਮਿਲਣ ਦੀ, ਮਾਲਕ ਸਵੇਰ ਦਾ ਇੱਥੇ ਪਹੁੰਚਿਆ ਨਹੀਂ। ਚੋਰੀ ਵੇਚਦੇ ਆ।
ਨਹੀਂ ਹੈਗਾ ਜੀ, ਚੋਰੀ ਦੋ ਨੰਬਰ ਦਾ ਕੰਮ ਕਰਦੇ।
ਦੋ ਨੰਬਰ ਦਾ ਚੋਰੀ ਕੰਮ ਕਰਦੇ ਆ। ਮਨਦੀਪ ਸਿੰਘ।
ਪਿੰਡ ਕਿਹੜਾ?
ਜੱਗੋ ਚੱਕ ਟਾਂਡੇ।
ਮਿਲਣੀ ਦੇ ਉਹਨਾਂ ਨੂੰ ਫੜਨਾ ਹੀ ਤੋਣੀ ਲਾਏ, ਉਹਨਾਂ ਨੂੰ ਪੁੱਛਣ। ਪੁਲਿਸ ਸਾਨੂੰ ਤੋਣੀ ਨਹੀਂ ਲਾਉਣ ਦੇਂਦੀ, ਸਾਨੂੰ ਕੁਝ ਪੁੱਛਣ ਨਹੀਂ ਦੇਂਦੀ। ਸਾਨੂੰ ਲੱਭ ਜਾਣ ਦੋ, ਬੋਡੀ ਲੱਭ ਲੈਣ ਦੋ, ਬੋਡੀ ਲੱਭ ਲੈਣ ਦੋ। ਬੋਡੀ ਨਾ ਲੱਭੇ ਤਾਂ ਅਸੀਂ ਕਿੱਥੋਂ ਲੈਣਾ ਬੋਡੀ? ਸਾਨੂੰ ਦੱਸਣਾ ਤੇ ਚਾਹੀਦਾ, ਸਾਨੂੰ ਪੁੱਛਣ ਤੇ ਸਹੀ।
ਕੋਈ ਰੰਜਿਸ਼ ਵੀ ਹੈਗੀ ਸੀ ਲੜਕੀ ਦੀ?
ਰੰਜਿਸ਼ ਕੋਈ ਨਹੀਂ, ਸਾਨੂੰ ਤੇ ਬਹੁਤ ਚੰਗਾ ਬੱਚਾ ਸੀ, ਕੋਈ ਉਹਦੀ ਮਾੜਾ ਚੰਗਾ ਕੁਛ ਨਹੀਂ। ਤੇ ਮਾਲਕ ਹੈ ਹੀ ਨਹੀਂ, ਪੁੱਛਣਾ ਚਾਹੀਦਾ ਵਾ ਮਾਲਕ ਨੂੰ, ਪੁੱਛਣਾ ਚਾਹੀਦਾ, ਆਣ ਕੇ ਦੇਖਣਾ ਚਾਹੀਦਾ ਵੀ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਉਹਦੇ ਕਿੱਦਾਂ ਕਰਨਗੇ, ਕਿੱਦਾਂ ਸਾਂਭਣਗੇ ਉਹ? ਹੈਂ, ਵਹੁਟੀ ਸਵੇਰ ਦੀ ਆਣਾ ਨੇ, ਸਾਡੀ ਕੁੜੀ ਸਦੈਣ ਹੋ ਗਈ ਰੋ ਰੋ ਕੇ। ਅਸੀਂ ਤਾਂ ਮਸਾਂ ਪਹੁੰਚੇ, ਸਾਨੂੰ ਸਵੇਰੇ ਪਤਾ ਲੱਗਾ 9 ਵਜੇ, ਤੇ 9 ਵਜੇ ਸਾਨੂੰ ਤਾਂ ਪਤਾ ਲੱਗਾ, ਅਸੀਂ ਤਾਂ ਰੋਂਦੇ ਪਿੱਟਦੇ ਇੱਥੇ ਪਹੁੰਚੇ। ਉਹਦਾ ਸਿਆਪਾ ਕਰਨਾ, ਸਾਨੂੰ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਬੱਚਾ ਮਿਲਣਾ ਚਾਹੀਦਾ, ਸਾਡੇ ਉਹਦੇ ਬੱਚੇ ਨਹੀਂ ਨਿੱਕੇ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਕਿ ਜਦੋਂ ਸਾਨੂੰ ਪਤਾ ਲੱਗਾ ਕਿ ਪੋਕਲੈਨ ਮਸ਼ੀਨ ਦੇ ਥੱਲੇ ਆ ਕੇ ਇੱਕ ਵਿਅਕਤੀ ਜਿਹੜਾ ਦੱਬਿਆ ਗਿਆ, ਉਸੇ ਸਬੰਧ ਦੇ ਵਿੱਚ ਆਪਣੀ ਤੁਸੀਂ ਦੇਖ ਰਹੇ ਹੋ ਹਾਈਡਰੇ ਮੰਗਾਏ ਹੋਏ ਨੇ, ਹੋਰ ਵੀ ਮਸ਼ੀਨਾਂ ਮੰਗਾਈਆਂ, ਇਹਦਾ ਰੈਸਕਿਊ ਕਰਕੇ ਉਹ ਦੇਖ ਰਹੇ ਆ ਕਿ ਉਹਦੀ ਡੈੱਡ ਬਾਡੀ ਜੇ ਸਾਨੂੰ ਮਿਲ ਜਾਂਦੀ ਹੈ। ਤੇ ਔਰ ਇਹ ਜੱਗੋ ਚੱਕ ਟਾਂਡੇ ਦਾ ਮੁੰਡਾ ਮਨਦੀਪ ਹੈਗਾ, ਜਿਹੜਾ ਕਿ ਇਹਦਾ ਆਪਰੇਟਰ ਸੀਗਾ। ਇਹ ਮਸ਼ੀਨ ਲੈ ਕੇ ਜਾ ਰਿਹਾ ਸੀਗਾ, ਡੁੰਮ 'ਚ ਪੈ ਗਿਆ ਉਹ, ਜਿਹਦੇ ਕਰਕੇ ਉਹ ਮਸ਼ੀਨ ਪਲਟ ਗਈ। ਤੋ ਜਿਹੜਾ ਲਾਗੇ ਖੜ੍ਹੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਇਹ ਮਸ਼ੀਨ ਪਲਟਣ ਦੇ ਨਾਲ ਇਹ ਬੰਦਾ ਜਿਹੜਾ ਥੱਲੇ ਦੱਬਿਆ ਗਿਆ। ਉਸੇ ਕੜੀ ਦੇ ਉੱਪਰ ਇਹਨੂੰ ਆਪਾਂ ਕੱਢ ਰਹੇ ਹਾਂ। ਜੋ ਵੀ ਉਸ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਔਰ ਤੁਹਾਨੂੰ ਸੰਬੰਧਿਤ ਜੋ ਵੀ ਹੈਗਾ ਉਹ ਦੱਸ ਦਿੱਤਾ ਜਾਏਗਾ।